ਇਹ ਟੇਸਟੀ ਜਿਹੀ ਚੀਜ਼ ਹੁਣ ਪਤਾ ਨਹੀਂ ਤੁਸੀਂ ਕਦੇ ਖਾਧੀ ਹੈ ਕਿ ਨਹੀਂ। ਬਚਪਨ ਦੇ ਵਿੱਚ ਆ ਜਿਹੜੀ ਇਹ ਆਪਾਂ ਸਾਰਿਆਂ ਨੇ ਬਹੁਤ ਖਾਧੀ ਆ। ਪਹਿਲਾਂ ਇਹ ਬੱਕਲੀਆਂ ਮਤਲਬ ਦੇ ਤੌਰ 'ਤੇ ਆਪਾਂ ਖਾਂਦੇ ਸੀ। ਇੱਕ ਕੌਲੀ ਮੈਂ ਜਿਹੜੀ ਕਣਕ ਦੀ ਉਹ ਰਾਤ ਨੂੰ ਭਿਉਂਤੀ ਸੀ। ਇੱਕ ਦਿਨ ਪਹਿਲਾਂ ਤੁਸੀਂ ਭਿਉਣੀ ਪਏਗੀ, ਕਿਉਂਕਿ ਫਿਰ ਕਣਕ ਨੂੰ ਫੁੱਲਣ 'ਤੇ ਵੀ ਟਾਈਮ ਲੱਗਦਾ। ਜਾਂ ਤੁਸੀਂ ਪੰਜ ਸੱਤ ਘੰਟੇ ਜਿਹੜਾ ਪਹਿਲਾਂ ਬਣਾ ਲਓ, ਜਦੋਂ ਵੀ ਤੁਹਾਡਾ ਜੀਅ ਕਰੇ ਮੈਂ ਡਿਸ਼ ਬਣਾਉਣੀ ਆ। ਅਤੇ ਦੋ ਲੱਡੂ ਗੁੜ ਦੇ ਵੱਡੇ, ਉਹ ਮੈਂ ਇੱਥੇ ਭਿਉਂ ਕੇ ਰੱਖਤੇ ਸੀਗੇ ਅਤੇ ਜਿਹੜੇ ਕਿ ਹੁਣ ਪਾਣੀ ਬਣ ਚੁੱਕਿਆ, ਮਿੱਠਾ ਪਾਣੀ। ਅਤੇ ਇਹਨੂੰ ਆਪਾਂ ਬਣਾਉਣਾ ਹੈਗਾ, ਬਹੁਤ ਹੀ ਇਹ ਟੇਸਟੀ ਬਣੇਗੀ। ਅਤੇ ਇਹਨੂੰ ਵਾਸ਼ ਆ ਜਿਹੜਾ ਚੰਗੀ ਤਰ੍ਹਾਂ ਕਰਨਾ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਕਣਕਾਂ ਹੈਗੀਆਂ ਉਹਨਾਂ ਨੂੰ ਕਾਫੀ ਤਰ੍ਹਾਂ ਦੇ ਕੈਮੀਕਲ ਲੱਗੇ ਹੁੰਦੇ ਆ। ਅਤੇ ਜਦੋਂ ਵੀ ਇਹਨੂੰ ਆਪਾਂ ਸਿੱਧਾ ਖਾਣਾ ਹੁੰਦਾ ਹੈ ਨਾ, ਤਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰਨਾ। ਕਣਕ ਦੇ ਵਿੱਚ ਬਹੁਤ ਸਾਰਾ ਫਾਈਬਰ ਹੁੰਦਾ ਅਤੇ ਇਹਨੂੰ ਜਿਹੜਾ ਆਪਾਂ ਕਣਕ ਦਾ ਦਲੀਆ ਉਹ ਵੀ ਕਹਿ ਸਕਦੇ ਹਾਂ। ਬਹੁਤ ਇਹ ਟੇਸਟੀ ਬਣਦਾ ਅਤੇ ਪੰਜਾਬੀ ਦੇ ਵਿੱਚ ਇਹਨਾਂ ਨੂੰ ਅੱਗੇ ਇਹ ਸ਼ਾਇਦ ਕਿਤੇ ਜਿਵੇਂ ਡੇਰੇ ਜਾਂ ਗੁਰਦੁਆਰੇ ਚੜ੍ਹਦੀਆਂ ਹੁੰਦੀਆਂ ਸੀ ਬੱਕਲੀਆਂ, ਤਾਂ ਇਹਨੂੰ ਬੱਕਲੀਆਂ ਵੀ ਜਿਹੜਾ ਕਿਹਾ ਜਾਂਦਾ ਸੀਗਾ। ਪਰ ਇਹ ਆਪਾਂ ਅੱਜ ਨਵੇਂ ਤਰੀਕੇ ਦੇ ਨਾਲ ਮੈਂ ਤੁਹਾਨੂੰ ਬਣਾਉਣਾ ਦੱਸੂੰਗੀ ਅਤੇ ਜਿਹੜੇ ਕਿ ਬਹੁਤ ਟੇਸਟੀ ਅਤੇ ਲਾਜਵਾਬ ਹੋਣਗੀਆਂ, ਤੁਸੀਂ ਸਾਰੇ ਖੁਸ਼ ਹੋ ਕੇ ਖਾਓਗੇ, ਬੱਚੇ ਆ ਜਿਹੜੇ ਖੁਸ਼ ਹੋ ਕੇ ਖਾਣਗੇ। ਅਤੇ ਇੱਕ ਇਹ ਹੈਲਦੀ ਵੀ, ਇਹਦੇ ਵਿੱਚ ਕੋਈ ਵੀ ਆਪਾਂ ਇੱਦਾਂ ਦੀ ਚੀਜ਼ ਨਹੀਂ ਪਾਵਾਂਗੇ ਜਿਹੜੀ ਅਨਹੈਲਦੀ ਹੋਏਗੀ। ਇਹਨੂੰ ਚੰਗੀ ਤਰ੍ਹਾਂ ਇੱਦਾਂ ਵਾਸ਼ ਕਰਕੇ, ਇੱਕ ਕੌਲੀ ਹੈ ਸਿਰਫ, ਇਹ ਫੁੱਲ ਕੇ ਕਾਫੀ ਸਾਰੀ ਬਣ ਗਈ ਹੈ। ਛੋਟੀ ਮੈਂ ਇੱਕ ਕੌਲੀ ਹੈ ਜਿਹੜੀ ਕਣਕ ਦੀ ਲਈ ਸੀ। ਇੱਦਾਂ ਆਪਾਂ ਇਹਨੂੰ ਪਾ ਲੈਣਾ ਅਤੇ ਇੱਕ ਗਲਾਸ ਆ ਜਿਹੜਾ ਇਹ ਪਾਣੀ ਪਾ ਕੇ ਅਤੇ ਇਹਨੂੰ ਆਪਾਂ ਉਬਾਲਣਾ ਚੰਗੀ ਤਰ੍ਹਾਂ, ਪੰਜ ਮਿੰਟ ਉਬਾਲ ਲੈਣਾ। ਵੈਸੇ ਤਾਂ ਇਹ ਭਿਉਂਤੀ ਆ, ਫੁੱਲੀ ਹੋਈ ਹੈ ਅਤੇ ਚੰਗੀ ਤਰ੍ਹਾਂ ਇਹ ਪੱਕ ਜੇਗੀ, ਪਰ ਇਹ ਤੁਸੀਂ ਇੱਕ ਗਲਾਸ ਪਾਣੀ ਦੇ ਵਿੱਚ ਇਹਨੂੰ ਉਬਾਲਾ ਦੇਣਾ ਚੰਗੀ ਤਰ੍ਹਾਂ। ਜੇ ਕੁੱਕਰ ਦੇ ਵਿੱਚ ਬਣਾ ਰਹੇ ਤਾਂ ਤੁਸੀਂ ਇੱਕ ਸੀਟੀ ਹੈ ਜਿਹੜੀ ਉਹ ਦਵਾ ਸਕਦੇ, ਇੱਕ ਵਿਸਲ ਤੱਕ ਇਹ ਪਕਾਉਣਾ ਹੈਗਾ। ਇਹ ਪੰਜ ਮਿੰਟ ਦੇ ਵਿੱਚ ਜਿਹੜੀ ਪੱਕ ਜੇਗੀ ਚੰਗੀ ਤਰ੍ਹਾਂ ਅਤੇ ਦੁਬਾਰਾ ਇਹਨੂੰ ਆਪਾਂ ਚੈੱਕ ਕਰ ਕਰ ਲੈਣਾ। ਇੱਕ ਗਲਾਸ ਹੀ ਪਾਣੀ ਦਾ ਸਿਰਫ ਆਪਾਂ ਜਿਹੜਾ ਇਹਨੂੰ ਪਾਇਆ ਹੈਗਾ। ਬਹੁਤ ਹੀ ਟੇਸਟੀ ਬਣਦੀ ਹੈ, ਸਾਰਿਆਂ ਨੇ ਬਣਾ ਕੇ ਜਿਹੜਾ ਇਹਨੂੰ ਜ਼ਰੂਰ ਦੇਖਣਾ। ਅਤੇ ਇਹ ਦੇਖੋ, ਇਹ ਫੁੱਲ ਗਈ ਹੈ, ਚੰਗੀ ਤਰ੍ਹਾਂ ਪੱਕ ਚੁੱਕੀ ਹੈ। ਅਤੇ ਹੁਣ ਇਹਨੂੰ ਆਪਾਂ ਜਿਹੜਾ ਹੈਗਾ ਉਹ ਅਲੱਗ ਕਰ ਲਾਂਗੇ। ਦੇਖ ਲੈਣਾ ਹੁੰਦਾ ਤੁਸੀਂ, ਜੇ ਤੁਹਾਨੂੰ ਲੱਗੇ ਵੀ ਨਹੀਂ ਹਜੇ ਪੱਕੀ ਤਾਂ ਤੁਸੀਂ ਇਹ ਜਿਹੜਾ ਇੱਕ ਦੋ ਮਿੰਟ ਇਹਨੂੰ ਹੋਰ ਰੱਖ ਸਕਦੇ ਹੁੰਦੇ ਆ। ਜਦੋਂ ਲੱਗ ਜੇ ਵੀ ਪੱਕ ਗਈ ਤਾਂ ਫਿਰ ਆਪਾਂ ਜਿਹੜਾ ਇਹ ਗੈਸ ਆ ਉਹ ਬੰਦ ਕਰ ਦੇਣਾ ਅਤੇ ਇਹਨੂੰ ਜਿਹੜਾ ਆਪਾਂ ਇੱਕ ਅਲੱਗ ਬਰਤਨ ਦੇ ਵਿੱਚ ਉਹ ਕੱਢ ਕੇ ਰੱਖ ਲਾਂਗੇ, ਕਿਉਂਕਿ ਇਹਨੂੰ ਆਪਾਂ ਤੜਕਾ ਵੀ ਲਾਉਣਾ। ਅਤੇ ਬਹੁਤ ਹੀ ਇਹ ਟੇਸਟੀ ਅਤੇ ਲਾਜਵਾਬ ਮਿੱਠੀ ਰੈਸਪੀ ਜਿਹੜੀ ਬਣੇਗੀ, ਜਿਹਨੂੰ ਕਿ ਤੁਸੀਂ ਆਰਾਮ ਆਰਾਮ ਨਾਲ ਖਾ ਸਕਦੇ ਆ। ਜਦੋਂ ਵੀ ਤੁਹਾਡਾ ਦਿਲ ਕਰੇ ਬਹੁਤ ਕੁਛ ਮਿੱਠਾ ਖਾਣ ਨੂੰ, ਤਾਂ ਇਹ ਦਲੀਏ ਦੇ ਰੂਪ 'ਚ ਵੀ ਆਪਾਂ ਇਹਨੂੰ ਖਾ ਸਕਦੇ ਹਾਂ, ਇਹਨੂੰ ਡਾਈਟ 'ਚ ਵੀ ਖਾ ਸਕਦੇ ਹਾਂ। ਇਹਦੇ ਵਿੱਚ ਕੋਈ ਆਪਾਂ ਨੁਕਸਾਨ ਵਾਲੀ ਉੱਦਾਂ ਦੀ ਚੀਜ਼ ਨਹੀਂ ਪਾਵਾਂਗੇ। ਇਹ ਥੋੜ੍ਹੀ ਜਿਹੀ ਕੈਲਰੀ ਦੀ ਬਸ ਬਣਦੀ ਹੈਗੀ ਆ ਅਤੇ ਇਹ ਤੁਸੀਂ ਥੋੜ੍ਹਾ ਬਹੁਤ ਖਾ ਸਕਦੇ ਆ। ਬੱਚੇ, ਖਾਸ ਕਰਕੇ ਬੱਚਿਆਂ ਨੂੰ ਤੁਸੀਂ ਜ਼ਰੂਰ ਦਿਓ, ਬਹੁਤ ਹੀ ਇਹ ਟੇਸਟੀ ਹੈ ਜਿਹੜੀ ਇਹ ਬਣੇਗੀ। ਇਹਨੂੰ ਆਪਾਂ ਅਲੱਗ ਕੱਢ ਲਿਆ ਅਤੇ ਹੁਣ ਆਪਾਂ ਇੱਧਰ ਇੱਕ ਚਮਚਾ ਜਿਹੜਾ ਉਹ ਦੇਸੀ ਘਿਓ ਦਾ ਪਾਉਣਾ, ਵੱਡਾ ਇੱਕ ਚਮਚਾ ਪਾ ਲਓ। ਇਸ ਤਰ੍ਹਾਂ ਦੇਸੀ ਘਿਓ ਪਾਉਣਾ ਹੈਗਾ, ਕਿਉਂਕਿ ਇਹਨੂੰ ਆਪਾਂ ਹੈਲਦੀ ਬਣਾ ਰਹੇ ਹਾਂ, ਤੇਲ ਵਗੈਰਾ ਆਪਾਂ ਕੁਛ ਨਹੀਂ ਇਹਦੇ ਵਿੱਚ ਯੂਜ਼ ਕਰ ਰਹੇ। ਅਤੇ ਦੋ ਵਾਰੀ ਪਾਇਆ ਕਿਉਂਕਿ ਚਮਚੇ 'ਚ ਅੱਧਾ ਹੀ ਪਿਆ ਸੀ ਪਹਿਲਾਂ, ਇਸ ਲਈ ਮੈਂ ਦੋ ਚਮਚੇ ਵਾਂਗੂ ਜਿਹੜਾ ਦੇਸੀ ਘਿਓ ਉਹ ਪੈ ਗਿਆ।
ਹੁਣ ਆਪਾਂ ਕੀ ਕਰਨਾ ਹੈਗਾ, ਇਹਦੇ ਵਿੱਚ ਪਾਉਣੇ ਆ ਜੀ ਕੁਛ ਲੌਂਗ, ਕਿਉਂਕਿ ਲੌਂਗ ਆਪਾਂ ਜ਼ਰੂਰੀ ਹੈਗੇ ਆ, ਟੇਸਟੀ ਲੌਂਗ ਨਾਲ ਜਿਹੜਾ ਉਹ ਅਲੱਗ ਦਾ ਆਉਂਦਾ। ਅਤੇ ਤਿੰਨ ਚਾਰ ਲੌਂਗ ਆ ਜਿਹੜੇ ਉਹ ਆਪਾਂ ਪਾ ਦੇਣੇ ਆ। ਅਤੇ ਹੁਣ ਮੈਂ ਕੁਛ ਡਰਾਈ ਫਰੂਟਸ ਜਿਵੇਂ ਕਾਜੂ, ਬਦਾਮ ਅਤੇ ਪਿਸਤੇ ਆ ਜਿਹੜੇ ਥੋੜ੍ਹੇ ਜਿਹੇ ਕੱਟ ਕੇ ਰੱਖੇ ਸੀ, ਅਤੇ ਉਹ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਇਹਨਾਂ ਨਾਲ ਵੀ ਜਿਹੜੀ ਲੁੱਕ ਆ ਉਹ ਬਹੁਤ ਵਧੀਆ ਆਉਂਦੀ ਆ। ਅਤੇ ਹੁਣ ਜੋ ਆਪਾਂ ਇਹਨੂੰ ਥੋੜ੍ਹਾ ਜਿਹਾ ਆਪਾਂ ਪਕਾ ਲੈਣਾ ਵੀ ਇਹਨਾਂ ਦਾ ਕੱਚਾਪਨ ਜਿਹਾ ਖਤਮ ਕਰ ਲੈਣਾ। ਘਿਓ ਦੇ ਵਿੱਚ ਇਹਨੂੰ ਇੱਕ ਦੋ ਮਿੰਟ ਇੱਦਾਂ ਭੁੰਨਣਾ, ਬਹੁਤ ਵਧੀਆ ਜਿਹੜੀ ਖੁਸ਼ਬੂ ਉਹ ਆਉਣ ਲੱਗ ਜੇਗੀ। ਅਤੇ ਫਿਰ ਜੇ ਉਬਾਲ ਕੇ ਰੱਖੀ ਜਿਹੜੀ ਕਣਕ ਆ ਉਹ ਇਹਦੇ ਵਿੱਚ ਜਿਹੜੀ ਆਪਾਂ ਪਾ ਦੇਣੀ ਆ। ਅਤੇ ਜਿਹੜਾ ਗੁੜ ਹੁੰਦਾ ਉਹ ਮਿੱਠਾ ਤੁਸੀਂ ਆਪਦੇ ਹਿਸਾਬ ਨਾਲ ਪਾਉਣਾ ਵੀ ਕਿੰਨਾ ਕੁ ਤੁਸੀਂ ਮਿੱਠਾ ਚਾਹੁੰਦੇ ਆ, ਕਿੰਨੀ ਕੁ ਤੁਸੀਂ ਕਣਕ ਲਈ ਹੈਗੀ ਆ। ਪਰ ਜੇ ਇੱਕ ਕੌਲੀ ਹੈਗੀ ਹੈ ਤਾਂ ਦੋ ਲੱਡੂ ਜਿਹੜੇ ਹੈਗੇ ਉਹ ਗੁੜ ਦੇ ਬਹੁਤ ਹੁੰਦੇ। ਦੋ ਇੱਕ ਵਾਰ ਭਿਉਣਾ ਤੁਸੀਂ ਇੱਕ ਦਿਨ ਪਹਿਲਾਂ ਪਏਗਾ, ਜਿੱਦੇ ਤੁਹਾਡਾ ਦਿਲ ਕਰੇ ਵੀ ਜਿਵੇਂ ਕੱਲ੍ਹ ਨੂੰ ਸੰਡੇ ਆਪਾਂ ਕੱਲ੍ਹ ਨੂੰ ਬਣਾਉਣਾ ਹੈ ਨਾ, ਤਾਂ ਇੱਕ ਦਿਨ ਪਹਿਲਾਂ ਹੀ ਤੁਸੀਂ ਜਿਹੜਾ ਹੈਗਾ ਗੁੜ ਆ ਅਤੇ ਕਣਕਾਂ ਭਿਉਂ ਕੇ ਰੱਖ ਦੇਣੀ ਆ। ਅਤੇ ਪਾਣੀ ਦਾ ਬਸ ਇਹ ਇੱਕ ਵੱਡਾ ਗਿਲਾਸ ਹੀ ਆ, ਪਾਣੀ ਆਪਾਂ ਜ਼ਿਆਦਾ ਜਿਹੜਾ ਉਹ ਨਹੀਂ ਪਾਉਣਾ ਹੁੰਦਾ, ਤਾਂ ਕਿ ਬਸ ਇਹਦੇ ਵਿੱਚ ਰਚ ਹੀ ਸਕੇ ਇਕੱਲਾ ਪਾਣੀ। ਇਹਦੇ ਵਿੱਚ ਪਾ ਕੇ ਜ਼ਿਆਦਾ ਆਪਾਂ ਇਹਨੂੰ ਰਿੰਨਣਾ ਨਹੀਂ ਹੁੰਦਾ, ਵੀ ਇਹਦੇ ਵਿੱਚ ਪਾ ਕੇ ਜੇ ਰਿੰਨੋਗੇ ਤਾਂ ਫਿਰ ਆ ਜਿਹੜੀ ਕਣਕ ਆ ਉਹ ਚੀੜੀ ਹੋ ਜਾਏਗੀ। ਇਸ ਲਈ ਆਪਾਂ ਇਹਨੂੰ ਬਸ ਪਾਉਣਾ ਵਿੱਚ ਹੀ ਰਚਾਉਣਾ ਹੁੰਦਾ ਅਤੇ ਇੱਕ ਦੋ ਮਿੰਟ ਹੀ ਬਸ ਇਹਦੇ ਵਿੱਚ ਮਿੱਠਾ ਰਚਣ ਦਾ ਹੀ ਆਪਾਂ ਕਰਨਾ ਹੁੰਦਾ, ਵੀ ਆਏਂ ਨਹੀਂ ਹੈਗਾ ਇਹਦੇ ਵਿੱਚ ਪਾ ਕੇ ਤੁਸੀਂ ਜ਼ਿਆਦਾ ਟਾਈਮ ਇਹਨੂੰ ਪਕਾਉਣਾ ਪਕਾਉਣਾ ਨਹੀਂ ਹੈਗਾ, ਬਸ ਇਹਨੂੰ ਇੱਕ ਉਬਾਲਾ ਦਵਾਉਣਾ ਅਤੇ ਮਿੱਠਾ ਜਿਹੜਾ ਇਹਦੇ ਵਿੱਚ ਉਹ ਰਚ ਜੇਗਾ ਚੰਗੀ ਤਰ੍ਹਾਂ। ਅਤੇ ਇਹਦੀ ਲੁੱਕ ਆ ਜਿਹੜੀ ਉਹ ਵੀ ਬਹੁਤ ਵਧੀਆ ਬਣੇਗੀ, ਬਹੁਤ ਹੀ ਇਹ ਟੇਸਟੀ ਬਣਦਾ ਅਤੇ ਬਣਾਉਣਾ ਵੀ ਜਿਹੜਾ ਹੈਗਾ ਬਹੁਤ ਸੌਖਾ। ਅਤੇ ਬਾਕੀ ਇਹਦੇ ਵਿੱਚ ਹੈਲਦੀ ਹੈ ਕਿਉਂਕਿ ਗੁੜ ਆ, ਉਹ ਵੀ ਖੂਨ ਬਣਾਉਣ ਦਾ ਕੰਮ ਕਰਦਾ ਹੈਗਾ। ਜੇ ਤੁਹਾਡੇ ਕੋਲ ਘਰ ਦਾ ਕੋਈ ਗੁੜ ਹੈਗਾ ਤਾਂ ਉਹ ਵੀ ਬਹੁਤ ਵਧੀਆ। ਅਤੇ ਕਿਉਂਕਿ ਖੰਡ ਨਹੀਂ ਪੈ ਰਹੀ, ਚਲੋ ਗੁੜ ਖੰਡ ਨਾਲ ਫਿਰ ਵੀ ਆਪਾਂ ਕਹਿ ਦਿੰਦੇ ਹਾਂ ਵੀ ਉਹ ਚੰਗਾ ਹੁੰਦਾ। ਅਤੇ ਇੱਦਾਂ ਬਸ ਆਪਾਂ ਇਹਨੂੰ ਇੱਕ ਉਬਾਲਾ ਬਣਾਉਣ ਲਗਾਉਣਾ ਹੈਗਾ ਅਤੇ ਇਹ ਚੰਗੀ ਤਰ੍ਹਾਂ ਤਿਆਰ ਹੈਗੀ ਹੈ। ਅਤੇ ਇਹਨੂੰ ਆਪਾਂ ਹੁਣ ਉੱਧਰ ਬਰਤਨ ਦੇ ਵਿੱਚ ਜਿਹੜਾ ਕੱਢ ਲਾਂਗੇ। ਇਹਨੂੰ ਕਿਵੇਂ ਤੁਸੀਂ ਇਹਦੇ ਵਿੱਚ ਤਿਲ ਵੀ ਪਾ ਸਕਦੇ ਹਾਂ ਆਪਾਂ ਇਹਨੂੰ ਗਾਰਨਿਸ਼ ਕਰਨ ਦੇ ਲਈ। ਆਪਾਂ ਜਿਹੜੇ ਚਿੱਟੇ ਤਿਲ ਆ ਉਹ ਯੂਜ਼ ਕਰ ਸਕਦੇ ਹਾਂ। ਜੇ ਤੁਹਾਡੇ ਕੋਲ ਕੋਈ ਹੋਰ ਡਰਾਈ ਫਰੂਟ ਆ, ਡਰਾਈ ਫਰੂਟ ਨਾਲ ਤੁਸੀਂ ਚੈਰੀ ਨਾਲ, ਜਿਹਦੇ ਨਾਲ ਵੀ ਇਹਨੂੰ ਗਾਰਨਿਸ਼ ਕਰਨਾ ਚਾਹੋ ਕਰ ਸਕਦੇ ਆ। ਅਤੇ ਖੁਦ ਆ ਜਿਹੜਾ ਇਹ ਦਲੀਆ ਖਾ ਸਕਦੇ ਹੋ ਕਣਕ ਵਾਲਾ, ਅਤੇ ਆਪਣੇ ਸਾਰੇ ਪਰਿਵਾਰ ਨੂੰ ਬਣਾ ਕੇ ਦੇ ਸਕਦੇ ਹੋ, ਖੁਸ਼ ਕਰ ਸਕਦੇ ਹੋ। ਬਹੁਤ ਹੀ ਇਹ ਟੇਸਟੀ ਬਣੇਗਾ। ਲੁੱਕ ਦੇਖੋ ਇਹਦੀ ਬਹੁਤ ਵਧੀਆ ਆਈ ਆ। ਜੇ ਤੁਹਾਡੇ ਕੋਲ ਲਾਲ ਗੁੜ ਹੈਗਾ ਤੇ ਇਹਦੀ ਲੁੱਕ ਉੱਦਾਂ ਦੀ ਆਏਗੀ। ਜੇ ਕਈ ਵਾਰੀ ਆਪਣੇ ਘਰਾਂ 'ਚ ਉਹ ਚਿੱਟਾ ਜਿਹਾ ਗੁੜ ਆਉਂਦਾ ਹੈ ਨਾ, ਪੀਲੇ ਜਿਹੇ ਰੰਗ ਦਾ, ਤਾਂ ਇਹਦੀ ਲੁੱਕ ਆ ਜਿਹੜੀ ਉੱਦਾਂ ਦੀ ਆ ਜਾਏਗੀ। ਸਾਡੇ ਵਾਲੇ ਗੁੜ ਉਹ ਜਿਹੜਾ ਲਾਲ ਜਿਹੇ ਲੱਡੂ ਸੀਗੇ ਤਾਂ ਫਿਰ ਇਹ ਉੱਦਾਂ ਦਾ ਆਇਆ। ਹੁਣ ਜਦੋਂ ਇਹਨੂੰ ਆਪਾਂ ਅਲੱਗ ਬਰਤਨ 'ਚ ਕੱਢ ਲਿਆ, ਫਿਰ ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਪਾਉਣਾ ਤਾਂ ਕਿ ਇਹਦੇ ਵਿੱਚ ਟੇਸਟ ਆਵੇ। ਅਤੇ ਹੁਣ ਚਿੱਟੇ ਮੈਂ ਤਿਲ ਲਏ ਆ ਅਤੇ ਤਿਲ ਦੇ ਨਾਲ ਇਹ ਦੇਖੋ ਬਹੁਤ ਸੋਹਣੀ ਇਹਦੀ ਲੁੱਕ ਆ ਜਿਹੜੀ ਉਹ ਬਣ ਗਈ ਆ। ਮਹਿਮਾਨਾਂ ਨੂੰ ਵੀ ਤੁਸੀਂ ਇਹਨੂੰ ਖਵਾ ਸਕਦੇ ਆ ਅਤੇ ਖੁਦ ਵੀ ਤੁਸੀਂ ਜਦੋਂ ਖਾਓਗੇ ਤੁਹਾਨੂੰ ਬਹੁਤ ਵਧੀਆ ਲੱਗੇਗਾ। ਬਹੁਤ ਹੀ ਸੌਫਟ ਸੌਫਟ ਅਤੇ ਟੇਸਟੀ ਬਣੇਗਾ। ਬਸ ਇਸ ਤਰੀਕੇ ਜਿਹੜਾ ਇਹਨੂੰ ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰਨਾ। Veerpal Kaur Sekhon Jaito, ਪੇਜ, YouTube channel ਤੇ Instagram ਨੂੰ ਜਿਹੜਾ ਉਹ ਫੋਲੋ ਵੀ ਤੁਸੀਂ ਕਰ ਲੈਣਾ, ਤਾਂ ਕਿ ਅੱਗੇ ਤੋਂ ਵੀ ਤੁਹਾਡੇ ਨਾਲ ਨਵੀਆਂ-ਨਵੀਆਂ ਰੈਸਪੀਜ਼ ਜਿਹੜੀਆਂ ਤੁਹਾਨੂੰ ਕਿਤੇ ਨਹੀਂ ਮਿਲਣਗੀਆਂ, ਉਹ ਆਪਾਂ ਸ਼ੇਅਰ ਕਰ ਸਕੀਏ। ਇਹ ਤੁਹਾਨੂੰ ਖਾ ਕੇ ਦੱਸ ਰਹੇ ਆ ਵੀ ਇਹ ਜਿਹੜਾ ਇਹ ਬਹੁਤ ਵਧੀਆ ਚੀਜ਼ ਬਣੀ ਹੈ। ਜਦੋਂ ਵੀ ਕਦੇ ਤੁਹਾਡਾ ਜ਼ਿਆਦਾ ਮਿੱਠਾ ਖਾਣ ਨੂੰ ਜੀ ਕਰੇ ਤਾਂ ਤੁਸੀਂ ਇਹਨੂੰ ਬਣਾ ਕੇ ਜਿਹੜਾ ਉਹ ਖਾ ਸਕਦੇ ਆ, ਸਾਰੇ ਪਰਿਵਾਰ ਨੂੰ ਖਵਾ ਸਕਦੇ ਆ, ਸਾਰੇ ਖੁਸ਼ ਹੋਣਗੇ। ਵੀਡੀਓ ਨੂੰ ਜਿਹੜਾ ਉਹ ਅੱਗੇ ਸ਼ੇਅਰ ਕਰ ਦੇਣਾ ਤਾਂ ਕਿ ਜਿਹੜੇ ਸਾਰੇ ਜਾਣੇ ਉਹ ਬਣਾ ਕੇ ਖਾ ਸਕਣ। ਬਹੁਤ ਹੀ ਵਧੀਆ ਟੇਸਟੀ ਕਣਕ ਦਾ ਦਲੀਆ, ਜਾਂ ਤੁਸੀਂ ਇਹਨੂੰ ਬੱਕਲੀਆਂ ਕਹਿ ਸਕਦੇ ਹੋ। Thank you.